ਗੇੜੀਆਂ ਭੇੜ ਲੈਣਾ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੀਨੀਆਂ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੀ ਹੈ। ਬਾਈ ਦੇ ਛੇ ਨਗ ਸੇਲ ਨੇ, ਛੇ ਦੇ ਛੇ ਨਗ ਤੋਕੜ ਗੱਭਣ ਨੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ, ਪੁੱਛਦੇ ਆ ਕਿ ਦੁੱਧ ਬਾਦ ਆ, ਕਿੰਨਵਾਂ ਸੂਆ ਜੀ। ਆਜੋ ਜੀ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਰਮਨਦੀਪ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਆ ਜੀ, ਅੱਜ ਆਪਣੇ ਛੇ ਨਗ ਸੇਲ ਨੇ, ਇਸ ਤੋਂ ਸ਼ੁਰੂ ਕਰਦੇ ਆ ਜੀ।
ਹਾਂਜੀ।
ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਸਾਢੇ ਪੰਜਾਂ ਮਹੀਨੇ ਗੱਭਣ ਜੀ, ਦੁੱਧੋਂ ਡਰਾਈ ਹੈ ਜੀ।
ਦੁੱਧੋਂ ਡਰਾਈ ਹੈ ਜੀ।
ਹਾਂਜੀ, ਤੀਜੇ ਸੂਏ ਸੂਣਾ ਜੀ।
ਠੀਕ ਆ ਜੀ, ਤੀਜੇ ਸੂਏ ਵਾਸਤੇ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਹੈ, ਦੁੱਧੋਂ ਡਰਾਈ ਹੈ। ਥਣ ਚੈੱਕ ਕਰਵਾ ਦੂਗੀ ਜੀ?
ਥਾਂ ਚਾ ਪਾਸ ਕਰਾ ਦੂੰਗਾ ਜੀ।
ਥਣ ਪਾਸ ਕਰਵਾ ਦੂਗੀ ਜੀ ਜੇ ਕੋਈ।
ਪੰਜ ਦਿਨ ਸਾਡੀ ਦੁੱਧ ਨੂੰ।
ਠੀਕ ਹੈ ਜੀ, ਤੇ ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਤਾਂ ਚੈੱਕ ਵੀ ਕਰਵਾ ਸਕਦਾ ਹੈ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਠੰਡੀ ਸੀਲ ਹੈ ਜੀ?
ਹਾਂ, ਠੰਡੀ ਸੀ ਬਹੁਤ ਜੀ।
ਠੰਡੀ ਠੰਡੀ ਸੀਲ ਹੈ ਜੀ। ਸੋਹਣਾ ਥਣ ਲੱਗਿਆ ਵਾ ਜੀ, ਦੇਖ ਸਕਦੇ ਹੋ। ਬੋਡੀ ਬਣਤਰ ਦੀ ਬਹੁਤ ਸੋਹਣੀ ਹੈ ਜੀ। ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਇਹਦੀ ਬਵੰਜਾ ਹਜ਼ਾਰ ਰੁਪਏ।
ਡਿਮਾਂਡ ਬਵੰਜਾ ਹਜ਼ਾਰ ਰੁਪਈਆ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਜੀ। ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਜੀ।
ਇਹ ਹੈਗੀ ਸਾਢੇ ਤਿੰਨ ਮਹੀਨੇ ਦੀ ਗੱਭਣ ਹੈ ਜੀ, ਸੱਤ ਕਿਲੋ ਦੁੱਧ ਹੈ ਜੀ।
ਠੀਕ ਹੈ ਜੀ, ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਸੱਤ ਕਿਲੋ ਦੁੱਧ ਆ, ਪਹਾੜੇ ਤੇ ਮਿਲਦੀ ਆ ਜੀ।
ਪਹਾੜੇ ਤੇ ਪਹਾੜੇ ਤੇ ਮਿਲਦੀ ਹੈ ਜੀ। ਹਾਂਜੀ।
ਬੱਚਾ ਮਗਰ ਹੈ ਨਹੀਂ?
ਬੱਚਾ ਹੈ ਨਹੀਂ, ਚੈੱਕ ਪਾਸ ਹੈ ਜੀ।
ਬੱਚਾ ਹੈ ਨਹੀਂ ਗਾ ਜੀ, ਪਹਾੜੇ ਤੇ ਮਿਲਦੀ ਹੈ। ਠੰਡੀ ਸੀਲ ਪੂਰੀ ਆ ਜੀ। ਥਣ ਸੇ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਲੱਗਿਆ ਵਾ ਜੀ।
ਕਦ ਕੱਟ।
ਕੱਦ ਕਾਠ ਵੱਲੋਂ ਬਹੁਤ ਉੱਚੀ, ਹੈਵੀ weight ਦੀ ਝੋਟੀ। ਮੂੰਹ ਮੱਥਾ ਵੇਖ ਸਕਦੇ ਹੋ ਤੁਸੀਂ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਨੇ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ। ਸੱਤ ਕਿਲੋ ਦੁੱਧ ਆ ਜੀ। ਜੇ ਕੋਈ ਵੀਰ ਆਪਦੀ ਚਵਾਈ ਕਰਨਾ ਚਾਹੁੰਦਾ ਹੋਵੇ, ਦੋ ਟਾਈਮ ਤਿੰਨ ਟਾਈਮ ਚਵਾਈ ਵੀ ਕਰ ਸਕਦਾ ਜੀ। ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਸਾਢੇ ਤਿੰਨ ਮਹੀਨੇ ਗੱਭਣ ਤੇ ਪੰਜ ਕਿਲੋ ਦੁੱਧ ਹੈ ਜੀ।
ਠੀਕ ਹੈ ਜੀ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ ਦੁੱਧ ਆ ਜੀ।
ਇੱਕ ਟਾਈਮ ਚਾਰ ਤੇ ਇੱਕ ਟਾਈਮ ਟੀਕੇ ਤੇ ਮਿਲਦੀ ਹੈ ਜੀ।
ਠੀਕ ਹੈ ਜੀ, ਇੱਕ ਟਾਈਮ ਚਾਟ ਤੇ ਤੇ ਇੱਕ ਟਾਈਮ ਟੀਕੇ ਤੇ ਮਿਲਦੀ ਹੈ। ਥਣ ਤੁਸੀਂ ਦੇਖ ਸਕਦੇ ਹੋ ਜੀ, ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਲੱਗ ਦਰਮਿਆਨੇ ਕੱਦ ਦੀ ਝੋਟੀ ਆ ਜੀ। ਕਿੰਨਵੇਂ ਸੂਏ ਹੈ ਜੀ ਇਹ?
ਇਹ ਦ- ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਵਾਸਤੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਸਾਢੇ ਤਿੰਨ ਚੈੱਕ ਪਾਸ ਹੈ ਜੀ।
ਆਪਦੀ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ, ਚੈੱਕ ਵੀ ਕਰਵਾ ਸਕਦਾ ਹੈ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਬਵੰਜਾ ਹਜ਼ਾਰ ਰੁਪਏ।
ਇਹਦਾ ਵੀ ਬਵੰਜਾ ਹਜ਼ਾਰ ਰੁਪਿਆ ਡਿਮਾਂਡ ਆ ਜੀ। ਚਾਰ ਨੰਬਰ ਜੀ।
ਇਹ ਝੋਟੀ ਦੀ ਕੀ ਡਿਟੇਲ ਆ ਜੀ?
ਤੇ ਸਾਢੇ ਚਾਰ ਮਹੀਨੇ ਤੋਂ ਉੱਪਰ ਗੱਭਣ ਆ ਜੀ ਤੇ ਚਾਰ ਕਿਲੋ ਦੁੱਧ ਆ ਜੀ, ਇੱਕ ਟਾਈਮ ਮਿਲਦੀ ਜੀ, ਪਹਾੜੇ ਤੇ ਮਿਲਦੀ ਸੀ ਬਹੁਤ।
ਠੀਕ ਠੀਕ ਇੱਕ ਟਾਈਮ ਮਿਲਦੀ, ਪਾੜੇ ਤੇ ਮਿਲਦੀ ਹੈ ਜੀ।
ਹਾਂਜੀ,
ਠੀਕ ਹੈ ਜੀ। ਇਹ ਸਾਢੇ ਚਾਰ ਮਹੀਨਿਆਂ ਤੋਂ ਪਲੱਸ ਗੱਭਣ ਆ ਜੀ।
ਹਾਂ, ਸਾਢੇ ਪਲੱਸ
ਠੀਕ ਹੈ ਜੀ, ਸਾਢੇ ਚਾਰ ਮਹੀਨਿਆਂ ਤੋਂ ਪਲੱਸ ਗੱਭਣ ਆ ਜੀ। ਚਾਰ ਚਾਰ ਕਿਲੋ ਦੁੱਧ, ਚਾਰ ਕਿਲੋ ਦੁੱਧ ਆ ਜੀ।
ਚਾਰ ਕਿਲੋ ਦੁੱਧ। ਹਾਂਜੀ, ਚਾਰ ਕਿਲੋ ਦੁੱਧ
ਥਣ ਤੁਸੀਂ ਦੇਖ ਸਕਦੇ ਹੋ, ਮੂੰਹ ਮੱਥਾ ਦੇਖ, ਪਹਾੜੇ ਤੇ ਮਿਲਦੀ ਹੈ ਜੀ।
ਪਹਾੜੇ ਤੇ ਮਿਲਦੀ ਜੀ।
ਬਾਡੀ ਬਣਤਰ ਦੀ ਸੋਹਣੀ ਆ ਜੀ। ਬਾਕੀ ਵੀਡੀਓ ਬਣਾਉਣ ਦਾ ਟਾਈਮ ਸਾਢੇ ਦਸ ਵਜੇ ਦਾ, ਜਾਂ ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਸ਼ਾਮ ਦੀ ਚਵਾਈ ਤਿੱਕਰ ਪੂਰਾ ਦਿਨ ਹੀ ਪਿਆ ਇੱਕ ਹਿਸਾਬ ਦਾ ਜੀ। ਮੂੰਹ ਮੱਥੇ ਦੀ ਤੁਸੀਂ ਦੇਖ ਸਕਦੇ ਹੋ, ਸੋਹਣਾ ਸਿੰਗ ਲੱਗਿਆ ਵਾ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਬਵੰਜਾ ਹਜ਼ਾਰ ਰੁਪਏ ਜੀ।
ਇਹਦਾ ਵੀ ਬਵੰਜਾ ਹਜ਼ਾਰ ਰੁਪਿਆ ਡਿਮਾਂਡ ਆ ਜੀ।
ਆਹ ਬੈੜ ਹੈ ਜੀ।
ਪੰਜ ਨੰਬਰ ਤੇ ਜੀ ਗਾਂ ਜੀ।
ਇਹ ਇਹ ਬੈੜ ਸਾਢੇ ਪੰਜਾਂ ਮਹੀਨੇ ਗੱਭਣਾ, ਛੇ ਕਿਲੋ ਦੁੱਧ ਹੈ ਜੀ।
ਠੀਕ ਹੈ ਜੀ, ਸਾਢੇ ਪੰਜ ਮਹੀਨਿਆਂ ਦੀ ਗੱਭਣ, ਛੇ ਕਿਲੋ ਦੁੱਧ ਆ, ਸੋਹਣਾ ਥਣ ਲੱਗਿਆ ਵਾ ਜੀ, ਦੇਖ ਸਕਦੇ ਹੋ ਤੁਸੀਂ। ਅੰਡਰ ਕੁਆਲਿਟੀ ਤੁਸੀਂ ਦੇਖ ਸਕਦੇ, ਬਹੁਤ ਸ਼ਾਨਦਾਰ ਹੈ ਜੀ।
ਖੋਲ੍ਹਣਾ ਜੀ।
ਖੋਲ ਲਓ ਜੀ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ ਹੈ, ਲਿਆਓ ਜੀ ਵਾਪਸ। ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਕਨੈਕਟ ਕਰ ਸਕਦਾ ਜੀ। ਥਣ ਹਵਾਨਾ ਬਹੁਤ ਸ਼ਾਨਦਾਰ ਨੇ ਜੀ, ਮੂੰਹ ਮੱਥੇ ਦੀ ਸੋਹਣੀ ਹੈ। ਇਹਦੀ ਕੀ ਡਿਮਾਂਡ ਆ ਜੀ?
ਇਹ ਛੱਬੀ ਹਜ਼ਾਰ ਰੁਪਏ ਜੀ।
ਛੱਬੀ ਹਜ਼ਾਰ ਰੁਪਇਆ ਡਿਮਾਂਡ ਆ। ਬਾਕੀ ਕੋਈ ਵੀ ਵੀਰ ਚਵਾਈ ਕਰਨਾ ਚਾਹੁੰਦਾ ਚਵਾਈ ਕਰ ਸਕਦਾ ਹੈ, ਚੈੱਕ ਕਰਵਾਉਣੀ ਚਾਹੁੰਦਾ ਹੋਵੇ ਚੈੱਕ ਕਰਵਾ ਸਕਦਾ ਜੀ। ਛੇ ਨੰਬਰ ਜੀ,
ਇਹ ਚਾਰਾਂ ਮਹੀਨੇ ਗੱਭਣਾ, ਪੰਜ ਕਿਲੋ ਦੁੱਧ ਹੈ ਜੀ।
ਚਾਰਾਂ ਮਹੀਨਿਆਂ ਦੀ ਗੱਭਣ ਆ, ਪੰਜ ਕਿਲੋ ਦੁੱਧ ਤਿਆਰ ਆ ਜੀ। ਬਾਡੀ ਬਣਤਰ ਦੀ ਸੋਹਣੀ ਆ ਜੀ, ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਚਾਰੇ ਥਣ ਨਿਖੜਵੇਂ ਇੱਕੋ ਜਿਹੇ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਪੱਚੀ ਹਜ਼ਾਰ ਰੁਪਏ ਜੀ।
ਇਹਦਾ ਪੱਚੀ ਹਜ਼ਾਰ ਰੁਪਇਆ ਡਿਮਾਂਡ ਆ। ਬਾਈ ਵੱਲੋਂ ਜਿਹੜੇ ਵੀ ਰੇਟ ਕੀਤੇ ਗਏ ਕੋਈ ਫਿਕਸ ਨਹੀਂ ਹੁੰਦਾ, ਜਿਹੜਾ ਵੀ ਵੀਰ ਆਊਗਾ ਮਾਣ ਤਾਨ ਜ਼ਰੂਰ ਕੀਤਾ ਜਾਊਗਾ ਜੀ। ਅੰਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਹੈ ਜੀ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ ਹੈ। ਇੱਕ ਵੀਰਾਂ ਨੂੰ ਬੇਨਤੀ ਹੈ, ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਧੰਨਵਾਦ ਜੀ।